ਇਹ ਬਾਬਾ ਦੀਪ ਸਿੰਘ ਦੀ ਬਣਾਈ ਗਈ ਆ ਅਤੇ ਦਰਬਾਰ ਸਾਹਿਬ ਦੀ ਫੋਟੋ ਬਣਾਈ ਗਈ ਆ। ਤਾਂ ਅੱਗੇ ਇਹ ਭੰਗੜੇ ਪਾਉਣਾ ਪੰਜਾਬ ਦਾ ਕਲਚਰ ਨਹੀਂਗਾ। ਪੰਜਾਬ ਦਾ ਕਲਚਰ ਹੈ ਗੁਰੂ ਦੀ ਸੇਵਾ ਕਰਨੀ, ਗੁਰੂ ਦੇ ਧਰਮ ਲਈ ਮਰਨ ਲਈ ਤਿਆਰ ਬਰ ਤਿਆਰ ਰਹਿਣਾ, ਇਹ ਗੁਰੂ ਦਾ ਕਲਚਰ ਆ। ਇਹ ਪੰਜਾਬ ਦਾ ਕਲਚਰ ਕਿੱਥੋਂ ਵਾੜ ਦਿੱਤਾ ਇਹਨਾਂ ਨੇ?
ਤੇ ਇੱਥੇ ਗੰਦਗੀ ਹੈ ਤੇ ਗੰਦਗੀ ਦੇ ਸਾਹਮਣੇ ਜਿਹੜੀਆਂ ਧਾਰਮਿਕ ਤਸਵੀਰਾਂ ਬਣਾਈਆਂ ਗਈਆਂ ਸੀਗੀਆਂ, ਤਾਂ ਇਹ ਜਿਵੇਂ ਨੌਜਵਾਨ ਦੱਸ ਰਹੇ ਨੇ, ਬਾਈ ਜੀ ਹੋਰੀ ਦੱਸ ਰਹੇ ਨੇ ਕਿ ਇੱਥੇ ਇਸ ਥਾਂ ਤੇ ਜਿਹੜੀ ਇੱਥੇ ਇਹਨਾਂ ਨੇ ਹੁਣ ਰੰਗ ਫੇਰ ਦਿੱਤਾ ਹੈ।
ਹਾਂਜੀ,
ਇੱਥੇ ਦਰਬਾਰ ਸਾਹਿਬ ਦੀ ਫੋਟੋ ਬਣਾਈ ਗਈ, ਉੱਥੇ ਬਾਬੇ ਦੀਪ ਸਿੰਘ ਹੋਣਾ ਦੀ ਫੋਟੋ ਬਣਾਈ ਗਈ। ਸਮਾਰਟ ਸਿਟੀ ਪ੍ਰੋਜੈਕਟ ਨੂੰ ਲੈ ਕੇ ਜੋ ਕੀਤਾ ਗਿਆ, ਇਹੀ ਬੇਨਤੀ ਕਰਦੇ ਆ ਕਿ ਸਮਾਰਟ ਸਿਟੀ ਬਣਾਓ। ਕ੍ਰਿਕਟ ਦੀ ਗਰਾਊਂਡ ਆ ਇਹ, ਨਾਲ ਆਪਣਾ ਸੁਰਜੀਤ ਹਾਕੀ ਸਟੇਡੀਅਮ ਆ। ਤੁਸੀਂ ਹਾਕੀਆਂ ਦੀ ਹਾਕੀ ਵਾਲੇ ਕਿਸੇ ਪਲੇਅਰ ਦੀ ਫੋਟੋ ਬਣਾਓ ਜਾਂ ਕ੍ਰਿਕਟ ਕ੍ਰਿਕਟ ਵਾਲੇ ਕਿਸੇ ਪਲੇਅਰ ਦੀ ਫੋਟੋ ਬਣਾਓ ਕਿ ਪਲੇਅਰ ਵੀ ਆਉਣ, ਬੱਚੇ ਆਉਣ, ਉਤਸ਼ਾਹ ਹੋਣ, ਨਸ਼ੇ ਵਾਲੇ ਪਾਸੇ ਦੂਰ ਹੋਵੇ। ਇਹ ਨਹੀਂ ਕਿ ਤੁਸੀਂ ਤੁਸੀਂ ਸਿੱਖ ਭਾਵਨਾ ਨੂੰ ਜਾਂ ਕਿਸੇ ਧਰਮ ਦੀਆਂ ਭਾਵਨਾ ਨੂੰ ਠੇਸ ਪਹੁੰਚਾਓ।
ਅੱਗੇ ਗੁਰੂ ਨਾਨਕ ਸਾਹਿਬ ਸਭ ਤੋਂ ਵੱਡੇ, ਗੁਰੂ ਨਾਨਕ ਸਾਹਿਬ ਸਭ ਤੋਂ ਵੱਡੇ ਸਤਿਕਾਰਯੋਗ ਆ। ਹਰ ਹਿੰਦੂ ਧਰਮ ਦੇ, ਮੁਸਲਮਾਨ ਧਰਮ ਦੇ ਗੁਰੂ ਨਾਨਕ ਸਾਹਿਬ ਦਾ ਸਤਿਕਾਰ ਕਰਦੇ ਨੇ। ਇਹਨਾਂ ਨੇ ਕੀ ਕੀਤਾ? ਗੁਰੂ ਨਾਨਕ ਸਾਹਿਬ ਦੀ ਉਹਦੇ ਫੋਟੋ ਲਾ ਦਿੱਤੀ। ਭਗਵਾਨ ਸ਼ਿਵ ਜੀ ਦੀ ਫੋਟੋ ਬਣਾਉਂਦੇ ਪਏ ਸੀਗੇ, ਉੱਥੇ ਹਿੰਦੂ ਧਰਮ ਦੇ ਦੋ ਕੁ ਬੰਦੇ ਆਏ, ਉਹਨਾਂ ਨੇ ਰੋਕਿਆ ਉਹਨੂੰ ਕਿ ਭਾਈ ਇਹ ਫੋਟੋ ਨਾ ਬਣਾ। ਦੇਖੋ ਜੀ, ਸਾਡੇ ਅੰਦਰ ਰੋਹ ਭਰ ਜਾਂਦੇ ਜਦੋਂ ਇਹੋ ਜਿਹੀਆਂ ਬੇਅਦਬੀਆਂ ਦੇਖ ਲਈਏ। ਅੱਗੇ ਪੰਜਾਬ ਵਿੱਚ ਬੇਅਦਬੀਆਂ ਦਾ ਰੁਕਣ ਦਾ ਨਾਮ ਨਹੀਂ ਲੈ ਰਹੀਆਂ। ਇਹ ਲੈ ਕੇ ਜਾ ਰਹੀ ਆ ਗੜਵਾ ਜਿਹਾ, ਠੀਕ ਆ। ਇੱਥੇ ਛੋਟੀ ਜਿਹੀ ਤਸਵੀਰ ਬਣਾ ਦਿੱਤੀ ਦਰਬਾਰ ਸਾਹਿਬ ਦੀ, ਮੰਦਰ ਦੀ। ਜ਼ਰੂਰੀ ਨਹੀਂ ਦਰਬਾਰ ਸਾਹਿਬ ਦੀ ਹੋਵੇ, ਉਹ ਮੰਦਰ ਦੀ ਫੋਟੋ ਵੀ ਹੋ ਸਕਦੀ ਆ। ਅਸੀਂ ਹਰ ਇੱਕ ਚੀਜ਼ ਦੀ ਮਢੇਈ ਆ, ਅਸੀਂ ਨਹੀਂ ਚਾਹੁੰਦੇ ਗਲਤ ਹੋਵੇ ਇੱਥੇ।
ਇੱਕ ਪਾਸੇ ਡਾਕਟਰ ਬਾਬਾ ਰਾਓ ਭੀਮ ਸਾਹਿਬ ਭੀਮ ਰਾਓ ਅੰਬੇਦਕਰ ਸਾਹਿਬ ਦੇ ਬੁੱਤ ਦੀ ਭੰਨਤੋੜ ਕੀਤੀ ਜਾਂਦੀ ਹੈ, ਤਾਂ ਦੂਸਰੇ ਪਾਸੇ ਸੜਕਾਂ ਤੇ ਇਸ ਤਰੀਕੇ ਦੇ ਨਾਲ ਦਰਬਾਰ ਸਾਹਿਬ ਦੀਆਂ ਜਾਂ ਧਾਰਮਿਕ ਤਸਵੀਰਾਂ ਬਣਾਈਆਂ ਜਾਂਦੀਆਂ ਨੇ। ਇਹ ਲਾਅ ਐਂਡ ਆਰਡਰ ਦੀ ਸਥਿਤੀ ਕਿੱਧਰ ਨੂੰ ਜਾ ਰਹੀ ਹੈ ਜੀ?
ਮੈਂ ਦੱਸਦਾ, ਅਸਲ ਵਿੱਚ ਨਾ ਮਾਹੌਲ ਪੰਜਾਬ ਦਾ ਖਰਾਬ ਕਰਨਾ ਚਾਹੁੰਦੇ ਨੇ ਇਹ ਪ੍ਰਸ਼ਾਸਨ ਆ ਜਾਂ ਕੋਈ ਹੋਰ ਬੰਦੇ ਆ ਵਿੱਚ ਸ਼ਰਾਰਤੀ ਅਨਸਰ ਆ।
ਕੌਣ ਜੀ?
ਉਹਨੇ ਭਗਵੰਤ ਮਾਨ ਨੇ ਸਾਰਾ ਕੁਝ ਪ੍ਰਸ਼ਾਸਨ ਦੇ ਤਾਂ ਤੁਸੀਂ ਕਰੋ ਜੋ ਕਰਨਾ, ਮੇਰੇ ਕੋਲ ਨਹੀਂ ਸਮਝ ਜਾਂਦੀ।
ਇਹ ਫਿਰ ਇਸ ਤਰੀਕੇ ਦੇ ਨਾਲ ਸੜਕਾਂ ਤੇ ਇਸ ਤਰ੍ਹਾਂ ਦੀਆਂ ਤਸਵੀਰਾਂ ਬਣਾਉਣੀਆਂ, ਧਾਰਮਿਕ ਤਸਵੀਰਾਂ ਬਣਾਉਣੀਆਂ, ਇਹ ਫਿਰ ਮਾਹੌਲ ਖਰਾਬ ਹੋ ਰਿਹਾ ਪੰਜਾਬ ਦਾ ਜੀ।
ਮਾਹੌਲ ਖਰਾਬ ਹੋ ਰਿਹਾ ਹੁਣ। ਅਸਲ ਵਿੱਚ ਇਹ ਆ, ਜਿਹੜਾ ਸਾਡੇ ਕੋਲ ਵੋਟਾਂ ਮੰਗਣ ਆਏਗਾ, ਛਿੱਤਰ ਮਾਰ ਕੇ ਭੇਜਾਂਗੇ ਉਹਨੂੰ।
ਪੰਜਾਬ ਦੇ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਨੂੰ ਤੁਸੀਂ ਕੀ ਕਹੋਗੇ ਇਸ ਪੂਰੇ ਮਸਲੇ ਨੂੰ ਲੈ ਕੇ ਜੀ?
ਉਹਨੂੰ ਮੈਂ ਕੋਈ ਸਮਝਦਾ ਹੀ ਨਹੀਂ ਜੀ, ਭਗਵੰਤ ਮਾਨ ਕੀ ਆ, ਅਸੀਂ ਉਹਨੂੰ ਕੁਝ ਨਹੀਂ ਸਮਝਦੇ।
ਅੱਜ ਜਲੰਧਰ ਦੇ ਵਿੱਚ ਇੱਕ ਤਸਵੀਰ ਵੇਖਣ ਨੂੰ ਸਾਹਮਣੇ ਆਈ ਆ। ਤਸਵੀਰਾਂ ਤੁਹਾਨੂੰ ਦੇਖ ਦਿਖਾ ਦਿੰਦੇ ਆ ਕਿ ਕੰਧਾਂ ਤੇ ਕੁਝ ਤਸਵੀਰਾਂ ਬਣਾਈਆਂ ਗਈਆਂ ਸੀ, ਤਾਂ ਜਿਹੜੀਆਂ ਸਿੱਖ ਜਥੇਬੰਦੀਆਂ ਨੇ ਉਹਨਾਂ ਦੇ ਮਨ ਦੇ ਵਿੱਚ ਰੋਸ ਹੈ ਵੀ ਭਾਈ ਆਖਿਰਕਾਰ ਜਿਹੜੀਆਂ ਸਾਡੀਆਂ ਭਾਵਨਾਵਾਂ ਨੂੰ ਠੇਸ ਕਿਉਂ ਪਹੁੰਚਾਇਆ ਜਾ ਰਿਹਾ ਹੈ। ਇਹ ਭਾਈ ਸਾਹਿਬ ਹੁਣੀ ਸਾਡੇ ਨਾਲ ਮੌਜੂਦ ਨੇ। ਭਾਈ ਸਾਹਿਬ, ਤੁਹਾਡੀਆਂ ਭਾਵਨਾਵਾਂ ਨੂੰ ਠੇਸ ਕਿਉਂ ਪਹੁੰਚਿਆ ਜੀ?
ਸਾਡੀਆਂ ਇਕੱਲੀਆਂ ਭਾਵਨਾਵਾਂ ਨੂੰ ਠੇਸ ਨਹੀਂ ਪਹੁੰਚਿਆ, ਪੂਰੇ ਸਿੱਖ ਜਗਤ ਦੇ ਭਾਵਨਾਵਾਂ ਨੂੰ ਠੇਸ ਪਹੁੰਚਿਆ। ਅੱਗੇ ਬੁੱਧ ਧਰਮ ਦੀ ਫੋਟੋ ਬਣੀ ਸੀ, ਸੋ ਤੁਸੀਂ ਇੱਥੇ ਦੇਖ ਸਕਦੇ ਹੋ ਦਰਬਾਰ ਸਾਹਿਬ ਦੀ ਫੋਟੋ ਬਣਾਈ ਗਈ ਸੀ, ਜੋ ਕਿ ਦਰਬਾਰ ਸਾਹਿਬ ਸਾਰੇ ਧਰਮਾਂ ਦਾ ਬਹੁਤ ਸਤਿਕਾਰ ਕਰਦਾ, ਸਾਰੇ ਧਰਮਾਂ ਦਾ ਉਪਦੇਸ਼ ਦਿੰਦਾ, ਸਾਰੇ ਧਰਮਾਂ ਦਾ ਸਾਂਝਾ ਗੁਰੂ ਘਰ ਆ ਇਹ।
ਤੇ ਸੋ ਇਹ ਤੁਸੀਂ ਦੇਖ ਸਕਦੇ ਹੋ, ਇੱਥੇ ਦਰਬਾਰ ਸਾਹਿਬ ਦੀ ਫੋਟੋ ਬਣਾਈ ਗਈ, ਉੱਥੇ ਬਾਬੇ ਦੀਪ ਸਿੰਘ ਹੋਣਾ ਦੀ ਫੋਟੋ ਬਣਾਈ ਗਈ।
ਬਿਲਕੁਲ ਜੀ, ਆਪਾਂ ਇੱਕ ਵਾਰ ਤਸਵੀਰਾਂ ਜ਼ਰੂਰ ਦਿਖਾ ਦਿੰਦੇ ਹਾਂ। ਇੱਧਰਲੇ ਪਾਸੇ ਤਸਵੀਰ, ਇੱਥੇ ਕੀ ਬਣਾਇਆ ਗਿਆ ਸੀਗਾ ਜੀ?
ਇੱਥੇ ਦਰਬਾਰ ਸਾਹਿਬ ਦੀ ਫੋਟੋ ਬਣਾਈ ਗਈ ਸੀਗੀ ਜੀ।
ਅੱਛਾ ਜੀ।
ਤੇ ਸੋ ਇਹੀ ਹੈ ਕਿ ਤੁਸੀਂ ਜੋ ਸਮਾਰਟ ਸਿਟੀ ਪ੍ਰੋਜੈਕਟ ਨੂੰ ਲੈ ਕੇ ਕੀਤਾ ਗਿਆ ਹੈਗਾ ਜੀ, ਸਮਾਰਟ ਸਿਟੀ ਪ੍ਰੋਜੈਕਟ ਨੂੰ ਲੈ ਕੇ ਜੋ ਕੀਤਾ ਗਿਆ, ਇਹੀ ਬੇਨਤੀ ਕਰਦੇ ਆ ਕਿ ਸਮਾਰਟ ਸਿਟੀ ਬਣਾਓ। ਬਹੁਤ ਵਧੀਆ ਗੱਲ ਆ ਜਿਹੜਾ ਤੁਸੀਂ ਪ੍ਰੋਜੈਕਟ ਲੈ ਕੇ ਚੱਲਦੇ ਪਏ ਹੋ, ਬਹੁਤ ਵਧੀਆ ਪ੍ਰੋਜੈਕਟ ਆ ਤੁਹਾਡਾ। ਤੇ ਸੋ ਇਹੀ ਬੇਨਤੀ ਹੈ, ਇੱਥੇ ਇੱਕ ਕ੍ਰਿਕਟ ਦੀ ਗਰਾਊਂਡ ਆ ਇਹ, ਨਾਲ ਆਪਣਾ ਸੁਰਜੀਤ ਹਾਕੀ ਸਟੇਡੀਅਮ ਆ। ਤੁਸੀਂ ਹਾਕੀਆਂ ਦੀ ਹਾਕੀ ਵਾਲੇ ਕਿਸੇ ਪਲੇਅਰ ਦੀ ਫੋਟੋ ਬਣਾਓ ਜਾਂ ਕ੍ਰਿਕਟ ਕ੍ਰਿਕਟ ਵਾਲੇ ਕਿਸੇ ਪਲੇਅਰ ਦੀ ਫੋਟੋ ਬਣਾਓ ਕਿ ਪਲੇਅਰ ਵੀ ਆਉਣ, ਬੱਚੇ ਆਉਣ, ਉਤਸ਼ਾਹ ਹੋਣ, ਨਸ਼ੇ ਵਾਲੇ ਪਾਸੇ ਦੂਰ ਹੋਵੇ। ਇਹ ਨਹੀਂ ਕਿ ਤੁਸੀਂ ਤੁਸੀਂ ਸਿੱਖ ਭਾਵਨਾ ਨੂੰ ਜਾਂ ਕਿਸੇ ਧਰਮ ਦੀਆਂ ਭਾਵਨਾ ਨੂੰ ਠੇਸ ਪਹੁੰਚਾਓ।
ਅੱਛਾ, ਕੰਧਾਂ ਤੇ ਤੁਹਾਡੀਆਂ ਸਿੱਖਾਂ ਦੀਆਂ ਹੋਰ ਤਸਵੀਰਾਂ ਕੀ ਬਣਾਈ ਬਣਾਈਆਂ ਗਈਆਂ ਸੀਗੀਆਂ?
ਤੇ ਤੁਸੀਂ ਦੇਖ ਸਕਦੇ ਹੋ ਜੀ, ਇੱਥੇ ਵੀ ਦਰਬਾਰ ਸਾਹਿਬ ਦੀ ਫੋਟੋ ਬਣਾਈ ਗਈ, ਨਾਲ ਬਾਬ ਇੱਕ ਬਰਸ਼ੇ ਵਾਲੇ ਸਿੰਘ ਦੀ ਬਣਾਈ ਗਈ। ਇਸੇ ਤਰ੍ਹਾਂ ਤੁਸੀਂ ਅੱਗੇ ਅੱਗੇ ਆ ਜਾਓ ਜੀ।
ਅੱਗੇ ਬਾਬਾ ਦੀਪ ਸਿੰਘ ਦੀ ਬਣਾਈ ਗਈ ਆ। ਆਹ ਦੇਖੋ, ਇਹ ਬਾਬਾ ਦੀਪ ਸਿੰਘ ਦੀ ਬਣਾਈ ਗਈ ਆ ਅਤੇ ਦਰਬਾਰ ਸਾਹਿਬ ਦੀ ਫੋਟੋ ਬਣਾਈ ਗਈ ਆ। ਤਾਂ ਅੱਗੇ ਅਸਲ ਵਿੱਚ ਗੱਲ ਪਤਾ ਕੀ ਆ, ਮੈਂ ਤੁਹਾਨੂੰ ਦੱਸਦਾ। ਅਸਲ ਵਿੱਚ ਇਹ ਆ ਗਈ, ਜਿਹਨੇ ਬਣਾਈ ਆ ਨਾ, ਉਹਨੂੰ ਇੱਕ ਬੰਦੇ ਨੇ ਰੋਕਿਆ ਸੀਗਾ ਕਿ ਭਾਈ ਕਿਸੇ ਦੇ ਧਰਮ ਦੀ ਫੋਟੋ ਨਾ ਬਣਾ। ਅਸਲ ਵਿੱਚ ਨਾ ਜਿਹੜਾ ਸ਼ਰਾਰਤੀ ਹੁੰਦਾ ਨਾ, ਉਹਨੇ ਉਹਨੂੰ ਲਾਰਾ ਕੀ ਲਾਇਆ ਕਿ ਮੈਂ ਕਲਚਰ ਦੀਆਂ ਫੋਟੋਆਂ ਬਣਾ ਰਿਹਾ ਆ, ਪੰਜਾਬ ਦੇ ਕਲਚਰ ਦੀਆਂ। ਅਸਲ ਵਿੱਚ ਪੰਜਾਬ ਦਾ ਕਲਚਰ ਇਹ ਨਹੀਂਗਾ, ਇਹ ਭੰਗੜੇ ਪਾਉਣਾ ਪੰਜਾਬ ਦਾ ਕਲਚਰ ਨਹੀਂਗਾ। ਪੰਜਾਬ ਦਾ ਕਲਚਰ ਹੈ ਗੁਰੂ ਦੀ ਸੇਵਾ ਕਰਨੀ, ਗੁਰੂ ਦੇ ਧਰਮ ਲਈ ਮਰਨ ਲਈ ਤਿਆਰ ਬਰ ਤਿਆਰ ਰਹਿਣਾ, ਇਹ ਗੁਰੂ ਦਾ ਕਲਚਰ ਆ। ਇਹ ਪੰਜਾਬ ਦਾ ਕਲਚਰ ਕਿੱਥੋਂ ਵਾੜ ਦਿੱਤਾ ਇਹਨਾਂ ਨੇ? ਅੱਗੇ ਆ, ਉਹਨਾਂ ਫੋਟੋਆਂ ਦਿਖਾਉਣਾ, ਇੱਧਰ ਆਓ ਜਰਾ।
ਬਿਲ- ਬਿਲਕੁਲ ਜੀ, ਆਪਾਂ ਤਸਵੀਰਾਂ ਜ਼ਰੂਰ ਦਿਖਾ ਦਿੰਦੇ ਹਾਂ।
ਆਹ ਦੇਖੋ, ਅੱਗੇ ਗੁਰੂ ਨਾਨਕ ਸਾਹਿਬ, ਸਭ ਤੋਂ ਵੱਡੇ ਗੁਰੂ ਨਾਨਕ ਸਾਹਿਬ, ਸਭ ਤੋਂ ਵੱਡੇ ਸਤਿਕਾਰਯੋਗ ਆ। ਹਰ ਹਿੰਦੂ ਧਰਮ ਦੇ, ਮੁਸਲਮਾਨ ਧਰਮ ਦੇ ਗੁਰੂ ਨਾਨਕ ਸਾਹਿਬ ਦਾ ਸਤਿਕਾਰ ਕਰਦੇ ਨੇ। ਇਹਨਾਂ ਨੇ ਕੀ ਕੀਤਾ? ਗੁਰੂ ਨਾਨਕ ਸਾਹਿਬ ਦੀ ਉਹਦੇ ਫੋਟੋ ਲਾ ਦਿੱਤੀ। ਅਸਲ ਵਿੱਚ ਜਦੋਂ ਇਹ ਫੋਟੋ ਲਾਈ, ਅਤੇ ਫੁੱਟਬਾਲ ਚੈੱਕ ਕਰੋ, ਫੁੱਟਬਾਲ ਤੇ ਕਿੰਨੀ ਗੰਦਗੀ ਆ।
ਬਿਲਕੁਲ, ਇੱਕ ਵਾਰ ਫੁੱਟਪਾਥ ਜ਼ਰੂਰ ਦਿਖਾ ਦਿਓ ਥੱਲਿਓ ਫੁੱਟਪਾਥ ਤੇ ਇੱਥੇ ਗੰਦਗੀ ਹੈ ਤੇ ਗੰਦਗੀ ਦੇ ਸਾਹਮਣੇ ਜਿਹੜੀਆਂ ਧਾਰਮਿਕ ਤਸਵੀਰਾਂ ਬਣਾਈਆਂ ਗਈਆਂ ਸੀਗੀਆਂ।
ਫੁੱਟਬਾਲ ਤੇ ਦੇਖੋ, ਆਹ ਫੁੱਟਬਾਲ ਦਿਖਾਓ। ਹਾਂਜੀ,
ਤਾਂ ਇਹ ਜਿਵੇਂ ਨੌਜਵਾਨ ਦੱਸ ਰਹੇ ਨੇ, ਬਾਈ ਜੀ ਹੋਰੀ ਦੱਸ ਰਹੇ ਨੇ ਕਿ ਇੱਥੇ ਇਸ ਥਾਂ ਤੇ ਜਿਹੜੀ ਇੱਥੇ ਇਹਨਾਂ ਨੇ ਹੁਣ ਰੰਗ ਫੇਰ ਦਿੱਤਾ ਹੈ, ਇੱਥੇ ਸ੍ਰੀ ਗੁਰੂ ਨਾਨਕ ਦੇਵ ਜੀ ਦੀ ਤਸਵੀਰ ਬਣਾਈ ਗਈ ਸੀ। ਲੋਕ
ਕੀਤਾ ਮੈਂ ਦੱਸਦਾ
ਦਰਬਾਰ ਸਾਹਿਬ ਤੇ ਗੁਰੂ ਨਾਨਕ ਦੇਵ ਪਾਤਸ਼ਾਹ ਦੀ ਤਸਵੀਰ
ਬਿਲਕੁਲ ਇੱਧਰਲੇ ਪਾਸੇ ਆ ਜਾਓ। ਹਾਂ,
ਅਸਲ ਵਿੱਚ ਕੀ ਕੀਤਾ ਇਹਨਾਂ ਨੇ।
ਬਣਾਈ ਗਈ ਜੀ।
ਅੱਗੇ ਇਹਨਾਂ ਨੇ ਸ਼ਿਵਜੀ ਦੀ ਫੋਟੋ ਬਣਾਉਂਦੇ ਪਏ ਸੀਗੇ, ਭਗਵਾਨ ਸ਼ਿਵ, ਹਾਂਜੀ, ਉਹ ਵੀ ਸਤਿਕਾਰਯੋਗ ਆ। ਭਗਵਾਨ ਸ਼ਿਵ ਜੀ ਦੀ ਫੋਟੋ ਬਣਾਉਂਦੇ ਪਏ ਸੀਗੇ, ਉੱਥੇ ਹਿੰਦੂ ਧਰਮ ਦੇ ਦੋ ਕੁ ਬੰਦੇ ਆਏ, ਉਹਨਾਂ ਨੇ ਰੋਕਿਆ ਉਹਨੂੰ ਕਿ ਭਾਈ ਇਹ ਫੋਟੋ ਨਾ ਬਣਾ। ਚਲੋ ਉਹਨਾਂ ਨੇ ਬੰਦ ਕਰਤੀ। ਠੀਕ ਹੈ ਜੀ। ਸਾਡੇ ਵਾਲੇ ਧਰਮ, ਸਾਡੇ ਵਾਲੇ ਸਿੰਘਾਂ ਨੂੰ ਨਹੀਂ ਪਤਾ ਲੱਗਾ। ਜਦੋਂ ਸਾਨੂੰ ਪਤਾ ਲੱਗਾ, ਆਪਾਂ ਤਿਆਰ ਬਰ ਤਿਆਰ ਹੋ ਕੇ ਆਪਣੀ ਕਾਰਵਾਈ ਕੀਤੀ ਆ। ਅਤੇ ਮੇਅਰ ਨੂੰ ਅਤੇ ਪ੍ਰਸ਼ਾਸਨ ਨੂੰ ਇਹੀ ਬੇਨਤੀ ਕਰਦੇ ਆ ਦੀ ਜਾਂਚ ਕਰਕੇ ਜਿਹਨੇ ਬਣਾਈ ਆ, ਜਿਹਦੀ ਇਹੋ ਜਿਹੀਆਂ ਭਾਵਨਾ ਭਾਵਨਾ ਹੁੰਦੀ ਆ ਹਮੇਸ਼ਾ ਗੁਰੂ ਘਰ ਦੇ ਵਿੱਚ। ਹਾਂਜੀ, ਮੈਂ ਗੁਰੂ ਘਰ ਵਿੱਚ ਬਾਬਾ ਦੀਪ ਸਿੰਘ ਦੀ ਫੋਟੋ ਲਵਾਵਾਂ, ਆਪਣੇ ਘਰ ਵਿੱਚ ਲਵਾਵਾਂ, ਜ਼ਰੂਰੀ ਨਹੀਂ ਰੋਡ ਵਿੱਚ ਟੰਗ ਕੇ ਮੈਂ ਫੋਟੋਆਂ ਕਿ ਮੈਂ ਆਪਣੀ ਭਾਵਨਾ ਦਿਖਾਵਾਂ। ਇਹ ਭਾਵਨਾ ਨਹੀਂ।
ਅੱਛਾ, ਜਿੱਥੇ ਹੁਣ ਤੁਸੀਂ ਖੜੇ ਹੋ ਇੱਥੇ ਰੰਗ ਫੇਰਿਆ, ਇੱਥੇ ਸ੍ਰੀ ਗੁਰੂ ਨਾਨਕ ਦੇਵ ਜੀ ਦੀ ਤਸਵੀਰ ਬਣਾਈ ਸੀ।
ਹਾਂਜੀ, ਗੁਰੂ ਨਾਨਕ ਸਾਹਿਬ ਜੀ ਦੀ ਫੋਟੋ, ਅੱਗੇ ਬੁੱਧ ਧਰਮ ਦੀ ਫੋਟੋ, ਇੱਧਰ ਆਓ। ਆਹ ਬੁੱਧ ਧਰਮ ਦੀ ਫੋਟੋ ਬਣਾਈ ਗਈ ਆ। ਅਸੀਂ ਨਹੀਂ ਚਾਹੁੰਦੇ ਕੋਈ ਵੀ ਧਰਮ ਹੋਵੇ, ਸਤਿਕਾਰਯੋਗ ਆ। ਦੇਖੋ, ਜ਼ਰੂਰੀ ਨਹੀਂਗਾ ਜੇ ਅਸੀਂ ਸਿੱਖ ਆ ਤੇ ਅਸੀਂ ਮੋਨਿਆਂ ਤੋਂ ਨਫ਼ਰਤ ਕਰੀਏ ਨਾ, ਉਹ ਵੀ ਸਾਡੇ ਭਰਾ ਹੀ ਨੇ। ਕੋਈ ਨਹੀਂ, ਜੇ ਥੋੜੇ ਕੁ ਕਾਰਜ ਕਰਕੇ ਜੇ ਤੋਂ ਸਿੱਖੀ 'ਚ ਨਹੀਂ ਆ ਰਹੇ, ਉਹ ਇੱਕ ਚਿਣਕ ਲੱਗਦੀ ਆ ਜਦੋਂ ਹਵਾ ਚੱਲਦੀ ਆ ਨਾ ਜਦੋਂ, ਤੇ ਸਾਰੇ ਸਿੱਖ ਬਣ ਜਾਂਦੇ ਹੁੰਦੇ ਆ। ਹਵਾ ਚੱਲੂਗੀ, ਮਹਾਰਾਜ ਸੱਚੇ ਪਾਤਸ਼ਾਹ ਕਿਰਪਾ ਕਰਨ। ਅਤੇ ਸਿੱਖ ਤਾਂ ਸਿੱਖ ਇੱਧਰੋਂ ਵੀ ਆਏ ਨੇ ਜਥੇਬੰਦੀਆਂ ਤੋਂ। ਆਓ ਬਾਬਾ ਜੀ, ਆਓ ਜਥੇਬੰਦੀਆਂ ਤੋਂ, ਇਹਨਾਂ ਤੋਂ ਕਰਾਓ ਮਾੜਾ ਸਪੀਚ। ਸੋ ਸਿੱਖ I S Bagga ਜੀ ਆਏ ਨੇ ਸਿੱਖ ਜਥੇਬੰਦੀਆਂ ਤੋਂ, ਠੀਕ ਆ ਜੀ, ਇਹਨਾਂ ਤੋਂ ਲਓ ਸਵਾਲ ਨਾ ਪੁੱਛੋ। ਦੱਸੋ ਬਾਈ।
ਅੱਛਾ, ਜਦੋਂ ਤੁਸੀਂ ਤਸਵੀਰਾਂ ਇੰਨੀ ਗੰਦਗੀ ਦੇ ਸਾਹਮਣੇ ਸ਼੍ਰੀ ਗੁਰੂ ਨਾਨਕ ਦੇਵ ਜੀ ਦੀਆਂ ਤਸਵੀਰਾਂ ਬਣੀਆਂ ਦੇਖੀਆਂ ਜਾਂ ਬਾਬਾ ਦੀਪ ਸਿੰਘ ਦੀਆਂ ਤਸਵੀਰਾਂ, ਜਿਨ੍ਹਾਂ ਨੂੰ ਲੋਕ ਨਤਮਸਤਕ ਹੁੰਦੇ ਨੇ, ਦਿਨ ਦੀ ਸ਼ੁਰੂਆਤ ਕਰਦੇ ਨੇ ਉਹਨਾਂ ਨੂੰ ਨਤਮਸਤਕ ਹੋ ਕੇ, ਇੰਨੀ ਗੰਦਗੀ ਦੇ ਸਾਹਮਣੇ ਜਦੋਂ ਤਸਵੀਰਾਂ ਬਣੀਆਂ ਸੀ ਉਦੋਂ ਜ਼ਿਹਨ 'ਚ ਖਿਆਲ ਕੀ ਆਇਆ ਸੀ?
ਅਸਲ ਵਿੱਚ ਮੇਰੇ ਮਨ 'ਚ ਇਹ ਖਿਆਲ ਆਇਆ ਸੀਗਾ ਜਿਹਨੇ ਬਣਾਈ ਆ ਨਾ, ਅਸਲ ਮੈਂ ਤੁਹਾਨੂੰ ਹੁਣ ਹਕੀਕਤ ਦੱਸਣ ਲੱਗਾ। ਮੈਂ ਸਭ ਤੋਂ ਪਹਿਲਾਂ ਇੱਥੇ ਪਹੁੰਚਿਆ ਐਕਟਿਵਾ ਲੈ ਕੇ, ਤੇ ਮੈਂ ਅੰਦਰ ਗਿਆ, ਅੰਦਰ ਗਿਆ ਤੇ ਪਾਰਕ 'ਚ ਬੰਦੇ ਖੇਡਦੇ ਪਏ ਸੀਗੇ। ਮੈਂ ਕਿਹਾ ਉਹ ਕਿਹਨੇ ਬਣਾਈ ਤਸਵੀਰ? ਮੈਂ ਕਿਹਾ ਪੇਂਟਰ ਪੇਂਟਰ ਕਿੱਥੇ ਆ? ਉਹ ਕਹਿੰਦੇ ਭਾਜੀ ਇੱਥੇ ਹੈ ਹੀ ਨਹੀਂ। ਅੱਗੇ ਫਿਰ ਗਿਆ, ਉਹਨਾਂ ਨੇ ਮੈਨੂੰ ਕੀਤਾ ਉੱਧਰ ਜਾਓ, ਉੱਧਰ ਪੇਂਟਰ। ਮੈਂ ਉੱਧਰ ਗਿਆ, ਨਹੀਂ ਲੱਭਿਆ। ਸੁਣਿਓ, ਉਸ ਤੋਂ ਬਾਅਦ ਉਸ ਤੋਂ ਬਾਅਦ ਮੈਂ ਉੱਧਰ ਗਿਆ, ਉਹ ਪੇਂਟਰ ਨਹੀਂ ਸੀਗੇ, ਉਹ ਮਿਸਤਰੀ ਨਾ ਪਲਸਤਰ ਕਰਦਾ ਸੀ ਕੰਧਾਂ। ਮੈਂ ਉਹਨਾਂ ਨੂੰ ਕਿਹਾ ਪੇਂਟਰ ਕਿੱਥੇ ਆ? ਕਹਿੰਦੇ ਜੀ ਕੱਲ੍ਹ ਆਏਗਾ। ਮੈਂ ਕਿਹਾ ਕਿਉਂ, ਕੀਆ ਕਿੱਥੇ? ਮੈਂ ਕਿਹਾ ਉਹਨਾਂ ਨੇ ਬਹੁਤ ਗਲਤ ਕੀਤਾ ਹੈ। ਦੇਖੋ ਜੀ, ਸਾਡੇ ਅੰਦਰ ਰੋਹ ਭਰ ਜਾਂਦਾ ਜਦੋਂ ਇਹੋ ਜਿਹੀਆਂ ਬੇਅਦਬੀਆਂ ਦੇਖ ਲਈਏ। ਅੱਗੇ ਪੰਜਾਬ ਵਿੱਚ ਬੇਅਦਬੀਆਂ ਦਾ ਰੁਕਣ ਦਾ ਨਾਮ ਨਹੀਂ ਲੈ ਰਹੀਆਂ, ਠੀਕ ਆ ਜੀ। ਅਸੀਂ ਨਹੀਂ ਚਾਹੁੰਦੇ ਪੰਜਾਬ ਦਾ ਮਾਹੌਲ ਖਰਾਬ ਹੋਵੇ।
ਅੱਛਾ ਬਾਈ ਜੀ, ਉਹ ਇੱਧਰ ਬਾਈ ਜੀ ਹੋਰੀ ਉਧਰਲੇ ਪਾਸੇ ਰੰਗ ਫੇਰ ਰਹੇ ਨੇ, ਉਹ ਫੇਰ ਕੇ ਹਟੇ ਨੇ।
ਹਾਂਜੀ, ਆ ਇੱਧਰ
ਉਧਰ ਕਿਹੜੀ ਤਸਵੀਰ? ਬਾਈ ਜੀ ਤੁਸੀਂ ਰੰਗ ਫੇਰ ਕੇ ਆਏ ਹੋ, ਕਿਹੜੀ ਤਸਵੀਰ ਬਣੀ ਸੀ ਉੱਥੇ ਜੀ?
ਇੱਥੇ ਦਰਬਾਰ ਸਾਹਿਬ ਦੀ ਛੋਟੀ ਜਿਹੀ ਤਸਵੀਰ ਬਣਾਈ। ਇਹ ਪਤਾ ਕੀ ਦਿਖਾਇਆ ਗਿਆ ਆ? ਇਹ ਇਹ ਲੈ ਕੇ ਜਾ ਰਹੀ ਆ ਗੜਵਾ ਜਿਹਾ, ਠੀਕ ਆ। ਇੱਥੇ ਛੋਟੀ ਜਿਹੀ ਤਸਵੀਰ ਬਣਾਤੀ ਦਰਬਾਰ ਸਾਹਿਬ ਦੀ, ਮੰਦਰ ਦੀ, ਠੀਕ ਆ ਜੀ। ਅਸੀਂ ਨਹੀਂ ਚਾਹੁੰਦੇ ਦਰਬਾਰ ਸਾਹਿਬ ਦੀ ਨਹੀਂ ਹੋ ਸਕਦੀ, ਮੰਦਰ ਦੀ ਵੀ ਹੋ ਸਕਦੀ ਆ। ਹਾਂਜੀ, ਜ਼ਰੂਰੀ ਨਹੀਂ ਦਰਬਾਰ ਸਾਹਿਬ ਦੀ ਹੋਵੇ, ਉਹ ਮੰਦਰ ਦੀ ਫੋਟੋ ਵੀ ਹੋ ਸਕਦੀ ਆ। ਅਸੀਂ ਹਰ ਇੱਕ ਚੀਜ਼ ਦੀ ਮਢੇਈ ਆ, ਅਸੀਂ ਨਹੀਂ ਚਾਹੁੰਦੇ ਗਲਤ ਹੋਵੇ ਇੱਥੇ ਕੁਛ, ਠੀਕ ਹੈ ਨਾ।
ਅੱਛਾ ਐ ਬਾਈ ਜੀ, ਸੜਕਾਂ ਤੇ ਜਿਵੇਂ ਤੁਸੀਂ ਦੱਸ ਰਹੇ ਹੋ ਕਿ ਗੰਦਗੀ ਵੀ ਇੱਥੇ ਬੜੀ ਹੈਗੀ ਆ, ਫਿਰ ਐ ਧਾਰਮਿਕ ਤਸਵੀਰਾਂ ਬਣਾਉਣੀਆਂ, ਦਰਬਾਰ ਸਾਹਿਬ ਦੀਆਂ ਤਸਵੀਰਾਂ ਸੜਕਾਂ ਤੇ ਬਣਾਉਣੀਆਂ, ਇਹਦਾ ਕਸੂਰਵਾਰ ਕਿਹਨੂੰ ਮੰਨਦੇ ਹੋ?
ਇਹਦਾ ਕਸੂਰਵਾਰ ਅਸਲ ਵਿੱਚ ਨਾ ਕਾਰਪੋਰੇਸ਼ਨ ਦੇ ਜੋ ਇਹਨਾਂ ਨੂੰ ਭੇਜਦੇ ਆ ਉਹ ਆ, ਉਹਨਾਂ ਨੂੰ ਦੱਸਿਆ ਹੀ ਨਹੀਂ ਜਾਂਦਾ ਕਿ ਤੁਸੀਂ ਕੀ ਕਰਨਾ, ਕਿਹੜੀ ਪੇਂਟਿੰਗ ਬਣਾਉਣੀ। ਉਹਨੂੰ ਪੈਸਾ ਦੇ ਦਿੱਤਾ, ਜਾਓ ਜੀ ਸਮਾਰਟ ਸਿਟੀ ਬਣਾ ਦਿਓ, ਜਾਓ ਜੀ ਪੈਸਾ ਚੱਕੋ ਬਣਾ ਦਿਓ, ਬਸ ਸੋਹਣਾ ਆ। ਇਹ ਨਹੀਂ, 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 ਇਹ ਗਲਤ ਚੀਜ਼ਾਂ ਆ। ਇਹ ਕੋਈ ਭਾਵਨਾ ਨੂੰ ਠੇਸ ਪਹੁੰਚਾਉਂਦੀਆਂ ਆ। ਅਸੀਂ ਨਹੀਂ ਚਾਹੁੰਦੇ ਕਿਸੇ ਵੀ ਭਾਵਨਾ ਨੂੰ ਠੇਸ ਪਹੁੰਚੇ। ਚਲੋ ਅਸੀਂ ਅੱਜ ਨਹੀਂ ਆਉਂਦੇ, ਕੋਈ ਹੋਰ ਹੁੰਦਾ, ਉਹਦੇ ਵੀ ਭਾਵਨਾ ਨੂੰ ਠੇਸ ਪਹੁੰਚਣੀ ਸੀ, ਉਹਨੇ ਕਹਿਣਾ ਮੇਰੀ ਭਾਵਨਾ ਨੂੰ ਠੇਸ ਪਹੁੰਚੀ ਆ। ਅਸੀਂ ਨਹੀਂ ਚਾਹੁੰਦੇ ਕੋਈ ਵੀ ਕਾਰਜ ਹੋਵੇ, ਅਸੀਂ ਬਸ ਚਲੋ ਆਪਣੇ ਵੱਲੋਂ ਕਾਰਵਾਈ ਕਰ ਦਿੱਤੀ। ਅਸੀਂ ਨਹੀਂ ਚਾਹੁੰਦੇ ਕਿ ਇੱਥੇ ਕੋਈ ਵਿਵਾਦ ਵਧੇ।
ਅੱਛਾ ਬਾਈ ਜੀ, ਇੱਧਰਲੇ ਪਾਸੇ ਸਾਈਡ ਤੇ ਹੋ ਜਾਓ, ਸੜਕ ਚੱਲਦੀ ਹੈ। ਪੰਜਾਬ ਦੀ ਲਾਅ ਐਂਡ ਆਰਡਰ ਦੀ ਸਥਿਤੀ ਕਿਵੇਂ ਦੇਖਦੇ ਹੋ? ਇੱਕ ਪਾਸੇ ਡਾਕਟਰ ਬਾਬਾ ਰਾਓ ਭੀਮ ਸਾਹਿਬ ਭੀਮ ਰਾਓ ਅੰਬੇਦਕਰ ਸਾਹਿਬ ਦੇ ਬੁੱਤ ਦੀ ਭੰਨਤੋੜ ਕੀਤੀ ਜਾਂਦੀ ਹੈ, ਤਾਂ ਦੂਸਰੇ ਪਾਸੇ ਸੜਕਾਂ ਦੇ ਇਸ ਤਰੀਕੇ ਦੇ ਨਾਲ ਦਰਬਾਰ ਸਾਹਿਬ ਦੀਆਂ ਜਾਂ ਧਾਰਮਿਕ ਤਸਵੀਰਾਂ ਬਣਾਈਆਂ ਜਾਂਦੀਆਂ ਨੇ।
ਹਾਂਜੀ ਹਾਂਜੀ
ਇਹ ਲਾਅ ਐਂਡ ਆਰਡਰ ਦੀ ਸਥਿਤੀ ਕਿੱਧਰ ਨੂੰ ਜਾ ਰਹੀ ਹੈ?
ਮੈਂ ਦੱਸਦਾ, ਅਸਲ ਵਿੱਚ ਨਾ ਮਾਹੌਲ ਪੰਜਾਬ ਦਾ ਖਰਾਬ ਕਰਨਾ ਚਾਹੁੰਦੇ ਨੇ ਇਹ ਪ੍ਰਸ਼ਾਸਨ ਆ ਜਾਂ ਕੋਈ ਹੋਰ ਬੰਦੇ ਆ ਵਿੱਚ ਸ਼ਰਾਰਤੀ ਅਨਸਰ ਆ।
ਕੌਣ ਜੀ?
ਕਹਿੰਦੇ ਜੀ ਦੇਖੋ, ਜੇ ਗਰੀਬ ਦੇ ਕਿਸੇ ਥੱਪੜ ਮਾਰਤੀ ਕਹਿੰਦੇ ਜੀ ਬਦਮਾਸ਼ ਬਣ ਗਏ ਆ। ਇਹ ਬਦਮਾਸ਼ੀ ਇਹ ਨਹੀਂ ਹੁੰਦੀ, ਹਾਂਜੀ, ਉਹੀ ਉਹੀ ਇਹ ਲੋਕ ਨਾ, ਉਹੀ ਇਹ ਲੋਕ ਤਾਂ ਬਲੀ ਖਰਾਬ ਕਰਦੇ ਆ ਸਾਰਾ ਮਾਹੌਲ, ਠੀਕ ਹੈ ਨਾ? ਅਸੀਂ ਨਹੀਂ ਚਾਹੁੰਦੇ ਕੋਈ ਵੀ ਮਾਹੌਲ ਖਰਾਬ ਹੋਵੇ, ਸਾਡੇ ਲਈ ਸਾਰੇ ਸਤਿਕਾਰਯੋਗ ਨੇ ਬਾਬਾ ਸਾਹਿਬ।
ਇਹ ਪੰਜਾਬ ਸਰਕਾਰ ਦਾ ਰੋਲ ਕਿਵੇਂ ਦੇਖਦੇ ਹੋ? ਭਗਵੰਤ ਮਾਨ ਸਾਹਿਬ ਕਹਿੰਦੇ ਲਾਅ ਐਂਡ ਆਰਡਰ ਦੀ ਸਥਿਤੀ ਬੜੀ ਵਧੀਆ ਹੈ ਜੀ।
ਉਹ ਬਾਬਾ ਜੀ ਦੇਖੋ, ਜਿਹਨੂੰ ਸਾਰਾ ਕੁਝ ਰੱਜਿਆ ਪੁੱਜਿਆ ਮਿਲਦਾ ਹੋਵੇ ਨਾ, ਜਿਹਨੂੰ ਇੱਕ ਕੋਠੀ ਵਿੱਚ ਬਹਿ ਕੇ ਹਰ ਇੱਕ ਚੀਜ਼ ਮਿਲਦੀ ਹੋਵੇ, ਉਹਨੇ ਪੰਜਾਬ ਦਾ ਹਾਲ ਨਹੀਂ ਦੇਖਿਆ। ਬਾਹਰੋਂ ਬਾਹਰ ਹੀ ਕਹੀ ਜਾਣਾ ਅਸੀਂ ਵਧੀਆ ਆ, ਉਹ ਆ, ਇਹ ਆ। ਉਹ ਵੱਡੇ ਵੱਡੇ ਸ਼ਹਿਰਾਂ 'ਚ ਜਾਣ ਵਾਲੇ ਲੋਕ ਆ, ਉਹ ਇਹੋ ਜਿਹੇ ਮਤਲਬ ਕਿ ਕੰਮਾਂ 'ਚ ਨਹੀਂ ਆਉਂਦੇ। ਉਹਨਾਂ ਨੂੰ ਤਾਂ ਪਤਾ ਹੀ ਨਹੀਂਗਾ ਕੀ ਹੋ ਰਿਹਾ, ਕੀ ਨਹੀਂ ਹੋ ਰਿਹਾ। ਅਸਲ ਵਿੱਚ ਜਿਹੜੇ ਪੰਜਾਬ ਦੇ ਲੋਕ ਆ ਨਾ, ਪ੍ਰਸ਼ਾਸਨ ਦੇ ਲੋਕ ਆ, ਉਹਨੇ ਸਾਰਾ ਕੁਝ ਤੇ ਪ੍ਰਸ਼ਾਸਨ ਨੂੰ ਦੇ ਦਿੱਤਾ ਆ। ਉਹਨੇ ਭਗਵੰਤ ਮਾਨ ਨੇ ਸਾਰਾ ਕੁਝ ਪ੍ਰਸ਼ਾਸਨ ਨੂੰ ਦੇ ਦਿੱਤਾ, ਤੁਸੀਂ ਕਰੋ ਜੋ ਕਰਨਾ, ਮੇਰੇ ਕੋਲ ਨਹੀਂ ਸਮਝ ਜਾਂਦੀ।
ਇਹ ਫਿਰ ਇਸ ਤਰੀਕੇ ਦੇ ਨਾਲ ਸੜਕਾਂ ਤੇ ਇਸ ਤਰ੍ਹਾਂ ਦੀਆਂ ਤਸਵੀਰਾਂ ਬਣਾਉਣੀਆਂ, ਧਾਰਮਿਕ ਤਸਵੀਰਾਂ ਬਣਾਉਣੀਆਂ, ਇਹ ਫਿਰ ਮਾਹੌਲ ਖਰਾਬ ਹੋ ਰਿਹਾ ਪੰਜਾਬ ਦਾ ਜੀ।
ਮਾਹੌਲ ਖਰਾਬ ਹੋ ਰਿਹਾ। ਹੁਣ ਅਸਲ ਵਿੱਚ ਇਹ ਆ, ਜਿਹੜਾ ਸਾਡੇ ਕੋਲ ਵੋਟਾਂ ਮੰਗਣ ਆਏਗਾ, ਅਸੀਂ ਛਿੱਤਰ ਮਾਰ ਕੇ ਭੇਜਾਂਗੇ ਉਹਨੂੰ, ਜਿਹੜਾ ਮਰਜ਼ੀ ਹੋਵੇ। ਅਸੀਂ ਨਹੀਂ ਚਾਹੁੰਦੇ, ਅਸੀਂ ਕਿਸੇ ਨੂੰ ਵੋਟ ਹੀ ਨਹੀਂ ਪਾਉਣਾ ਚਾਹੁੰਦੇ। ਇਹ ਲੱਖ ਦੀ ਲਾਹਨਤ ਜੇ ਅਸੀਂ ਵੋਟਾਂ ਪਾ ਕੇ ਤੁਹਾਨੂੰ ਜਿਤਾਈਏ ਤੇ ਤੁਸੀਂ ਸਾਡੇ ਗੁਰੂ ਨਾਨਕ ਸਾਹਿਬ ਦੀਆਂ ਫੋਟੋਆਂ ਰੋਡ ਦੇ ਉੱਪਰ ਲਾਓ, ਹੈਂ, ਸਾਡੀਆਂ ਭਾਵਨਾ ਨੂੰ ਠੇਸ ਪਹੁੰਚਾਓ। ਲੱਖ ਦੀ ਲਾਹਨਤ ਜੇ ਇਹੋ ਜਿਹਿਆਂ ਦੇ, ਅਸੀਂ ਨਹੀਂ ਚਾਹੁੰਦੇ।
ਤਾਂ ਬਿਲਕੁਲ ਇੱਕ ਇੱਕ ਵਾਰ ਕਰਕੇ ਆਪਾਂ ਤਸਵੀਰ ਜਿਹੜੇ ਸਮੁੱਚੇ ਲੋਕ ਪੰਜਾਬ ਦੇ ਦੇਖ ਰਹੇ ਨੇ ਉਹਨਾਂ ਨੂੰ ਜ਼ਰੂਰ ਦਿਖਾਵਾਂਗੇ ਕਿ ਸੜਕਾਂ ਤੇ ਜਿਨ੍ਹਾਂ ਤਸਵੀਰਾਂ ਦੀ ਤੁਸੀਂ ਪੂਜਾ ਕਰਦੇ ਹੋ, ਨਤਮਸਤਕ ਹੁੰਦੇ ਹੋ ਜਿਨ੍ਹਾਂ ਤਸਵੀਰਾਂ ਨੂੰ, ਤਾਂ ਉਹ ਸੜਕਾਂ ਤੇ ਆ ਗੰਦਗੀ ਦੇਖ ਸਕਦੇ ਹੋ। ਐਡੀ ਗੰਦਗੀ ਤੇ ਇੱਥੇ ਤਸਵੀਰ ਬਣਾਈ ਸੀ। ਬਾਈ ਜੀ, ਇੱਧਰਲੇ ਪਾਸੇ ਆ ਕੇ ਇੱਕ ਵਾਰ ਐਕਸਪਲੇਨ ਜ਼ਰੂਰ ਕਰ ਦਿਓ, ਇੰਨੀ ਗੰਦਗੀ ਦੇ ਵਿੱਚ ਕਿਹੜੀ ਤਸਵੀਰ ਬਣਾਈ ਸੀ?
ਇਸ ਵਿੱਚ ਇਹ ਤਸਵੀਰ ਨਾ ਇੱਕ ਨਾ ਮਤਲਬ ਕਿ ਗੋਲਡਨ ਕਲਰ ਦਾ ਮੰਦਿਰ ਜਿਹਾ ਬਣਾਇਆ ਸੀਗਾ। ਉਹ ਸਾਨੂੰ ਇਹ ਵੀ ਲੱਗਦਾ ਸੀਗਾ ਕਿਤੇ ਦਰਬਾਰ ਸਾਹਿਬ ਨਾ ਹੋਵੇ ਜਾਂ ਕੋਈ ਮੰਦਿਰ ਨਾ ਹੋਵੇ, ਅਸੀਂ ਮਟੇ ਦਿੱਤਾ ਜੀ ਬਸ।
ਬਿਲਕੁਲ ਅੱਗੇ ਨੂੰ ਆ ਕੇ ਆਪਾਂ ਇੱਕ ਵਾਰ ਇੱਧਰਲੇ ਪਾਸੇ ਵਧਦੇ ਹਾਂ, ਤਾਂ ਇੱਥੇ ਬਾਈ ਜੀ ਕਿਹੜੀ ਤਸਵੀਰ ਬਣਾਈ ਗਈ ਸੀ?
ਅੱਗੇ ਆਇਓ, ਇਹ ਤੇ ਬੁੱਧ ਧਰਮ ਦੀ ਤਸਵੀਰ ਆ, ਸਾਫ਼ ਦਿਖਦੀ ਪਈ ਆ। ਇਹ ਤੇ ਬੁੱਧ ਧਰਮ ਦੀ ਤਸਵੀਰ ਆ। ਅਸਲ ਵਿੱਚ ਚਲੋ ਬੁੱਧ ਧਰਮ ਦੇ ਕੋਈ ਤੇ ਚੰਦ ਕੁ ਲੋਕ ਤੇ ਹੋਣਗੇ ਜਿਹੜੇ ਮੰਨਦੇ ਆ। ਅਸੀਂ ਨਹੀਂ ਚਾਹੁੰਦੇ ਕਿਸੇ ਦਾ ਵੀ ਬੇਅਦਬੀ ਹੋਵੇ। ਇਹੋ ਜਿਹੇ ਯੁੱਗ ਪੁਰਸ਼ ਆਏ ਤਾਂ ਪਤਾ ਨਹੀਂ ਕਿੰਨੇ ਯੁੱਗਾਂ ਦੀ ਬੰਦਗੀ ਆ ਇਹਨਾਂ ਦੀ, ਤੇ ਅਸੀਂ ਇਹਨਾਂ ਨੂੰ ਪੈਰਾਂ 'ਚ ਰੋਲੀਏ, ਗੰਦ 'ਚ ਰੋਲੀਏ। ਹਾਂਜੀ, ਇਸ ਤੋਂ ਐਸਾ ਅਸਲ ਵਿੱਚ ਸਾਡੇ ਧਰਮ ਵਿੱਚ ਪਤਾ ਕੀ ਆ, ਜੇ ਤੁਹਾਨੂੰ ਕਿਸੇ ਫਕੀਰ ਦੀ ਫੋਟੋ ਜਾਂ ਕਿਸੇ ਸ਼ਿਵ ਭਗਵਾਨ ਦੀ ਫੋਟੋ ਜਾਂ ਗੁਰੂ ਗੋਬਿੰਦ ਸਿੰਘ ਦੀ ਫੋਟੋ, ਗੁਰੂ ਨਾਨਕ ਦੇਵ ਦੀ ਫੋਟੋ ਦਿਖੇ ਨਾ ਰਾਹ ਦੇ ਵਿੱਚ, ਉਹਨੂੰ ਅਗਨ ਭੇਟ ਕਰੋ। ਉਹਨੂੰ ਅਗਨ ਭੇਟ ਕੀਤਾ ਜਾਂਦਾ ਅਸਲ ਵਿੱਚ। ਬਾਬਾ ਕਹਿੰਦਾ ਮਤਲਬ ਅੱਗ ਲਾ ਕੇ ਉਹਨੂੰ ਅਗਨ ਭੇਟ ਕਰ ਦਿਓ, ਨਾ ਉਹ ਰਾਹ 'ਚ ਆਵੇ ਤੇ ਨਾ ਕੁਛ ਆਵੇ। ਅਸੀਂ ਇਹ ਵੀ ਕਹਿੰਦੇ ਆ, ਜੋ ਬੋਰਡਾਂ ਦੇ ਉੱਪਰ ਤਸਵੀਰਾਂ ਲਾਉਂਦੇ ਹੋ ਤੁਸੀਂ, ਕੀ ਫਾਇਦਾ? ਵਾਹ ਵਾਹ ਖੱਟਦੇ ਹੋ, ਦੋ ਦਿਨ ਦੀ ਵਾਹ ਵਾਹ ਖੱਟ ਕੇ ਮੁੜ ਕੇ ਉਹੀ ਬੋਰਡ ਪੈਰਾਂ ਵਿੱਚ ਹੀ ਜਾਂਦੇ ਜੇ।
ਬਿਲਕੁਲ ਇੱਥੇ ਮਹਾਤਮਾ ਬੁੱਧ ਜੀ ਦੀ ਤਸਵੀਰ ਬਣਾਈ ਗਈ ਸੀਗੀ।
ਹਾਂ ਹਾਂ ਹਾਂ
ਤੇ ਬਿਲਕੁਲ ਆਪਾਂ ਅੱਗੇ ਵਧਦੇ ਹਾਂ, ਇੱਕ ਵਨ ਬਾਏ ਵਨ ਕਰਕੇ ਆਪਾਂ ਜ਼ਰੂਰ ਦਿਖਾ ਦਿੰਦੇ ਹਾਂ। ਇੱਥੇ ਬੇਸ਼ੱਕ ਇਹਨਾਂ ਨੇ ਰੰਗ ਫੇਰ ਦਿੱਤਾ, ਇਹਨਾਂ ਦੀਆਂ ਧਾਰਮਿਕ ਭਾਵਨਾਵਾਂ ਨੂੰ ਠੇਸ ਪਹੁੰਚੀ ਹੈ।
ਇੱਥੇ ਅਸਲ ਵਿੱਚ ਇੱਥੇ ਅਸਲ ਵਿੱਚ ਹਾਂ, ਅਸਲ ਵਿੱਚ ਨਾ ਤੇ ਗੁਰੂ ਨਾਨਕ ਸਾਹਿਬ ਦੀ ਫੋਟੋ ਸੀਗੀ, ਇੱਧਰਲੀ ਸਾਈਡ ਗੁਰੂ ਨਾਨਕ ਸਾਹਿਬ ਸੀ, ਇੱਧਰਲੀ ਸਾਈਡ ਗੁਰੂ ਗੋਬਿੰਦ ਸਿੰਘ ਜੀ ਬਣਾਏ ਇਹਨਾਂ ਨੇ।
ਤਾਂ ਇੱਥੇ ਬਾਈ ਜੀ ਕੀ ਬਣਿਆ ਸੀ?
ਆਹ ਦੇਖੋ, ਇੱਥੇ ਤੱਕ ਦਾੜੀ ਇਹਨਾਂ ਦੀ ਬਣਾਈ ਆ, ਠੀਕ ਆ ਜੀ। ਅਸਲ ਵਿੱਚ ਅਸੀਂ ਨਹੀਂ ਚਾਹੁੰਦੇ, ਗੁਰੂ ਨਾਨਕ ਸਾਹਿਬ ਸਭ ਤੋਂ ਵੱਡੇ ਨੇ, ਉਹ ਮੱਕੇ ਮਦੀਨੇ ਤੱਕ ਗਏ, ਉਹਨਾਂ ਨੇ ਮੱਕਾ ਘੁਮਾ ਦਿੱਤਾ, ਐਡੇ ਐਡੇ ਯੁੱਗ ਪੁਰਸ਼ ਹੈ। ਤੇ ਅਸੀਂ ਇਹਨਾਂ ਨੂੰ, ਮਤਲਬ ਕਿ ਮੈਂ ਤੁਹਾਨੂੰ ਪਹਿਲਾਂ ਵੀ ਕਹਿ ਚੁੱਕਾ ਆ, ਅਸੀਂ ਨਹੀਂ ਅਸੀਂ ਨਹੀਂ ਚਾਹੁੰਦੇ ਇਹਨਾਂ ਦਾ ਜਿਹੜਾ ਸਤਿਕਾਰ ਹੈ ਸਾਡੇ ਸਿਰ ਤੋਂ ਵੀ ਉੱਪਰ ਆ, ਇੰਨਾ ਸਤਿਕਾਰ ਆ ਸਾਡਾ। ਅਸੀਂ ਨਹੀਂ ਚਾਹੁੰਦੇ ਇਹੋ ਜਿਹੀ ਗੰਦਗੀ ਵਿੱਚ। ਹੁਣ ਮੇਰਾ ਘਰ ਹੋਵੇ, ਮੇਰੇ ਘਰ ਦੇ ਵਿੱਚ ਗੰਦਗੀ ਹੋਵੇ ਤੇ ਮੈਂ ਉੱਥੇ ਸੋ ਲਾਂਗਾ, ਮੈਂ ਉੱਥੇ ਰਹਿ ਲਾਂਗਾ? ਨਹੀਂ ਰਵਾਂਗਾ, ਠੀਕ ਆ ਨਾ ਜੀ। ਕਈ ਲੋਕ ਕਹਿੰਦੇ ਫੋਟੋਆਂ ਪਿੱਛੇ ਭੱਜਦੇ ਆ, ਮਗਰ ਉਹ ਗੱਲ ਫੋਟੋਆਂ ਦੀ ਨਹੀਂ ਹੁੰਦੀ। ਸਾਨੂੰ ਪਤਾ ਸਾਡਾ ਗੁਰੂ ਨਾਨਕ ਆ, ਸਾਡਾ ਗੁਰੂ ਗੋਬਿੰਦ ਸਿੰਘ ਆ। ਅਸੀਂ ਦਿਲ ਪਾੜ ਕੇ ਵੀ ਦਿਖਾ ਦੀ ਤਾਂ ਵੀ ਫੋਟੋ ਦਿਖਾ ਦਿਆਂਗੇ ਮਹਾਰਾਜ ਦੀ। ਇੰਨਾ ਪਿਆਰ ਕਰੀਦਾ ਮਹਾਰਾਜ ਸੱਚੇ ਪਾਤਸ਼ਾਹ ਨਾਲ, ਠੀਕ ਹੈ ਨਾ ਜੀ। ਇੱਥੇ ਗੁਰੂ ਨਾਨਕ ਸਾਹਿਬ ਦੀ ਫੋਟੋ ਅੱਗੇ ਆਓ।
ਬਿਲਕੁਲ, ਤਾਂ ਆਪਾਂ ਅੱਗੇ ਵਧਦੇ ਹਾਂ, ਅੱਗੇ ਇੱਕ ਇੱਕ ਕਰਕੇ ਆਪਾਂ ਤਸਵੀਰਾਂ ਜ਼ਰੂਰ ਦਿਖਾ ਦਿੰਦੇ ਹਾਂ ਕਿ ਇੱਥੇ ਇੰਨੀ ਗੰਦਗੀ ਤੋਂ ਗੰਦਗੀ ਵੀ ਇੱਕ ਵਾਰ ਥੱਲੇ ਦਿਖਾ ਦਿੰਦੇ ਹਾਂ। ਇੰਨੀ ਗੰਦਗੀ ਦੇ ਵਿੱਚ ਜਿਹੜੀਆਂ ਤਸਵੀਰਾਂ, ਧਾਰਮਿਕ ਤਸਵੀਰਾਂ ਬਣਾਈਆਂ ਗਈਆਂ ਸੀ।
ਤੇ ਇੱਥੇ ਨਾ ਉਹ ਇਹ ਮੁੰਡਾ ਨਾ, ਦੇਖੋ ਇਹ ਬੰਦਾ ਪਤੰਗ ਉਡਾ ਰਿਹਾ ਮੁੰਡਾ, ਇਹ ਜਨਾਨੀਆਂ ਇੱਥੋਂ ਕੋ ਜਾ ਰਹੀਆਂ ਨੇ। ਇੱਥੇ ਦਰਬਾਰ ਸਾਹਿਬ ਆ, ਇੱਥੇ ਛੋਟਾ ਜਿਹਾ ਨਾ ਇੱਕ ਸਰੋਵਰ ਜਿਹਾ ਬਣਾਇਆ ਉਹਨਾਂ ਨੇ। ਇੱਥੋਂ ਸਾਫ਼ ਪਤਾ ਲੱਗਦਾ ਕਿ ਦਰਬਾਰ ਸਾਹਿਬ ਦੀ ਫੋਟੋ ਆ, ਇਹ ਪਤੰਗ ਉਡਾ ਰਿਹਾ। ਉਹ ਪ੍ਰਸ਼ਾਸਨ ਨੂੰ ਇਹੀ ਬੇਨਤੀ ਕਰਦੇ ਆ, ਜਿਹਨੇ ਬਣਾਈ ਆ ਨਾ, ਉਹਨੂੰ ਲੱਖ ਦੀ ਲਾਹਨਤ ਦੇਣਾ ਪਹਿਲਾਂ ਤੇ ਮੈਂ ਲੱਖ ਦੀ ਲਾਹਨਤ। ਜੇ ਜੇ ਕੋਈ ਹੋਰ ਧਰਮ ਦਾ ਹੁੰਦਾ, ਉਹਨੇ ਜਾ ਕੇ ਆਪਣੇ ਪ੍ਰਸ਼ਾਸਨ ਨੂੰ ਜਾ ਕੇ ਮੰਗ ਪੱਤਰ ਦੇ ਦੇਣਾ ਸੀਗਾ, ਠੀਕ ਹੈ ਨਾ ਜੀ। ਅਸੀਂ ਵੀ ਮੰਗ ਪੱਤਰ ਦਿਆਂਗੇ।
ਅੱਛਾ, ਇੰਨੀ ਗੰਦਗੀ ਦੇ ਵਿੱਚ ਜਿਹੜੀਆਂ ਤਸਵੀਰਾਂ ਬਣਾਈਆਂ ਗਈਆਂ ਆ, ਪੰਜਾਬ ਦੇ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਨੂੰ ਤੁਸੀਂ ਕੀ ਕਹੋਗੇ ਇਸ ਪੂਰੇ ਮਸਲੇ ਨੂੰ ਲੈ ਕੇ ਜੀ?
ਉਹਨੂੰ ਮੈਂ ਕੋਈ ਸਮਝਦਾ ਹੀ ਨਹੀਂ ਜੀ। ਭਗਵੰਤ ਮਾਨ ਕੀ ਆ, ਅਸੀਂ ਉਹਨੂੰ ਕੁਛ ਨਹੀਂ ਸਮਝਦੇ। ਅਸਲ ਵਿੱਚ ਨਾ ਜਦੋਂ ਮੈਂ ਤੈਨੂੰ ਗੱਲ ਦੱਸਣ ਲੱਗਾ ਵਾਂ, ਜਦੋਂ ਭੁੱਖੇ ਘਰ ਦਾ ਬੰਦਾ ਹੋਵੇ, ਉਹਨੂੰ ਰੱਜ ਮਿਲ ਜਾਵੇ ਨਾ, ਤੇ ਉਹ ਪਾਗਲ ਹੋ ਜਾਂਦਾ ਜੀ। ਉਹਨੂੰ ਪਤਾ ਨਹੀਂ ਮੈਂ ਕੀ ਕਰਨਾ, ਕੀ ਬੋਲਣਾ, ਠੀਕ ਆ ਜੀ। ਮੈਂ ਨਾ ਹੀ ਉਹਦੇ ਬਾਰੇ ਮਾੜਾ ਬੋਲਦਾ ਤੇ ਨਾ ਮੈਂ ਕੁਛ ਕਹਿੰਦਾ। ਅਸਲ ਵਿੱਚ ਇਹੀ ਆ, ਆਪਣਾ ਜਿਹੜਾ ਕਾਰਜ ਆ ਉਹ ਕਰੀਏ। ਇੰਨਾ ਮੈਂ ਸਿੱਖਾਂ ਦੇ ਬੱਚਿਆਂ ਨੂੰ ਅਤੇ ਹੋਰ ਆਪਣੇ ਨੌਜਵਾਨਾਂ ਨੂੰ ਵੀ ਬੇਨਤੀ ਕਰਦਾ, ਐਵੇਂ ਨਾ ਮੂੰਹ ਚੱਕ ਕੇ ਰੈਲੀਆਂ 'ਤੇ ਚੱਲ ਜਾਇਆ ਕਰੋ। ਤੁਹਾਨੂੰ ਧੁੱਪਾਂ ਵਿੱਚ ਸਾੜਦੇ ਜੇ, ਤੁਹਾਨੂੰ ਮਾਰਦੇ ਧੁੱਪਾਂ ਵਿੱਚ, ਤੁਹਾਨੂੰ ਕੀ ਮਿਲਦਾ? ਕੁਝ ਨਹੀਂ ਮਿਲਦਾ। ਉਹ ਤਾਂ ਤੁਹਾਨੂੰ ਉਹ ਗੰਦੀ ਜਿਹੀ ਰੋਟੀ ਖਵਾ ਦਿੰਦੇ ਆ, ਉਹੀ ਗੰਦੇ ਹੱਥ ਮਾਰੀ ਜਾਂਦੇ, ਅਮਲੀ ਸ਼ਰਾਬੀ, ਉਹੀ ਰੋਟੀਆਂ ਤੁਹਾਨੂੰ ਖਵਾ ਕੇ ਤੋਰ ਦਿੰਦੇ ਆ। ਲੱਖ ਦੀ ਲਾਹਨਤ ਜੇ। ਪੰਜਾਬ ਦੇ ਨੌਜਵਾਨੋ ਜਾਗੋ, ਨਾ ਜਾਓ ਰੈਲੀਆਂ ਰੂਲੀਆਂ 'ਚ, ਕੁਝ ਨਹੀਂ ਰੱਖਿਆ। ਜੇ ਰੈਲੀਆਂ 'ਚ ਬੰਦੇ ਇਕੱਠੇ ਕਰਕੇ ਜਾਓਗੇ, ਦੋ ਦਿਨ ਦੀ ਫੁਕਰੀ ਆ, ਕੁਝ ਨਹੀਂ ਗਾ। ਜਦੋਂ ਤੁਹਾਡੇ ਤੇ ਇਕੱਲੇ ਦੇ ਭਾਰੂ ਪੈਂਦਾ ਨਾ ਕੰਮ, ਤੁਹਾਨੂੰ ਇਕੱਲੇ ਦੇ ਮਤਲਬ ਕੀ ਭਾਵ ਕਹਿੰਦਾ ਦੁੱਖ ਆਉਂਦਾ ਆ, ਕੋਈ ਸਾਥ ਨਹੀਂ ਖੜਦਾ।
ਅੱਛਾ ਬਾਈ ਜੀ, ਇਸ ਪੂਰੀ ਘਟਨਾ ਨੂੰ ਲੈ ਕੇ ਜਾਂ ਇਸ ਤਰ੍ਹਾਂ ਦੀ ਹੋਈ ਘਟਨਾ ਨੂੰ ਲੈ ਕੇ ਪੰਜਾਬ ਦੇ ਹੋਰ ਸ਼ਹਿਰਾਂ ਦੇ ਲੋਕ ਤੁਹਾਨੂੰ ਦੇਖ ਰਹੇ ਹੋਣਗੇ, ਉਹਨਾਂ ਨੂੰ ਕੀ ਮੈਸੇਜ ਦਿਓਗੇ ਤਾਂ ਜੋ ਆਉਣ ਵਾਲੇ ਸਮੇਂ ਦੇ ਵਿੱਚ ਇਸ ਤਰੀਕੇ ਦੀ ਘਟਨਾ ਹੋਰ ਕਿਸੇ ਸ਼ਹਿਰ ਦੇ ਵਿੱਚ ਨਾ ਵਾਪਰੇ?
ਮੈਂ ਅਸਲ ਵਿੱਚ ਪੰਜਾਬ ਦੇ ਸਿੰਘਾਂ ਨੂੰ ਵੀ ਬੇਨਤੀ ਕਰਦਾ ਤੇ ਜਿਹੜੇ ਨੌਜਵਾਨ ਆ, ਜਿਹੜੇ ਸਿੱਖੀ ਵਿੱਚ ਨੂੰ ਸਿੱਖਾਂ ਨੂੰ ਬਲਕਿ ਸਿੱਖੀ ਨੂੰ ਪਿਆਰ ਕਰਨ ਵਾਲੇ ਨੌਜਵਾਨ ਆ, ਉਹਨਾਂ ਨੂੰ ਇਹੀ ਬੇਨਤੀ ਕਰਦਾ ਵਾਂ, ਠੀਕ ਆ ਜੀ, ਜੋ ਤੁਹਾਡੇ ਸ਼ਹਿਰ ਵਿੱਚ ਤੁਹਾਨੂੰ ਪਤਾ ਲੱਗਦਾ ਆ ਗੁਰੂ ਨਾਨਕ ਸਾਹਿਬ ਦੀ ਫੋਟੋ ਨੂੰ ਬਲਕਿ ਇੱਦਾਂ ਰੋਡਾਂ ਤੇ ਲਾਇਆ ਜਾ ਰਿਹਾ ਆ, ਤੁਸੀਂ ਵੀ ਆਵਾਜ਼ ਉਠਾਓ, ਆਵਾਜ਼ ਉਠਾ ਕੇ ਪ੍ਰਸ਼ਾਸਨ ਨੂੰ ਮੰਗ ਪੱਤਰ ਦਿਓ ਕਿ ਸਾਡੇ ਗੁਰੂ ਨਾਨਕ ਸਾਹਿਬ ਦੀਆਂ ਫੋਟੋਆਂ ਕਿਉਂ ਰੋਡਾਂ ਤੇ ਲਾਈਆਂ ਜਾ ਰਹੀਆਂ ਨੇ, ਕਾਹਦੀ ਗੱਲੋਂ ਲਾਈਆਂ ਜਾ ਰਹੀਆਂ ਨੇ। ਤੁਸੀਂ ਜਨਾਨੀਆਂ ਬਣਾਓ, ਬੰਦੇ ਬਣਾਓ, ਜੋ ਮਰਜ਼ੀ ਬਣਾਓ, ਮਗਰ ਗੁਰੂ ਨਾਨਕ ਸਾਹਿਬ, ਗੁਰੂ ਗੋਬਿੰਦ ਸਿੰਘ ਦੀ ਫੋਟੋ ਕਿਉਂ ਤੁਸੀਂ ਲਾ ਰਹੇ ਹੋ? ਕਿਸੇ ਵੀ ਧਰਮ ਦਾ ਹੋਵੇ, ਉਹਨੂੰ ਆਵਾਜ਼ ਉਠਾਣੀ ਚਾਹੀਦੀ ਹੈ ਜੀ।
ਬਿਲਕੁਲ ਜੀ, ਬਹੁਤ ਬਹੁਤ ਸ਼ੁਕਰੀਆ ਬਾਈ ਜੀ। ਸੋ ਬਿਲਕੁਲ ਦਰਸ਼ਕੋ, ਇਹ ਜਲੰਧਰ ਦੀਆਂ ਤਸਵੀਰਾਂ ਨੇ। ਤਸਵੀਰਾਂ ਜਿਹੜੀਆਂ ਹੈਗੀਆਂ ਕੰਧਾਂ ਤੇ ਨਹੀਂ, ਗੰਦਗੀ ਦੇ ਸਾਹਮਣੇ ਜਿਹੜੀਆਂ ਧਾਰਮਿਕ ਤਸਵੀਰਾਂ ਬਣਾਈਆਂ ਗਈਆਂ ਸੀਗੀਆਂ, ਜਿਸ ਨੂੰ ਲੈ ਕੇ ਸਿੱਖਾਂ ਦੇ ਮਨ ਦੇ ਵਿੱਚ ਰੋਸ ਜਾਗਿਆ, ਤਾਂ ਉਹ ਤਸਵੀਰਾਂ ਇਹਨਾਂ ਨੇ ਰੰਗ ਜਿਹੜਾ ਲਾ ਕੇ ਉਹ ਮਿਟਾ ਦਿੱਤੀਆਂ ਨੇ। ਤੇ ਇਸ ਪੂਰੀ ਘਟਨਾ ਨੂੰ ਲੈ ਕੇ ਜੋ ਤੁਹਾਡੇ ਵਿਚਾਰ ਨੇ, ਆਪਣੇ ਵਿਚਾਰ ਕਮੈਂਟ ਸੈਕਸ਼ਨ ਦੇ ਵਿੱਚ ਜ਼ਰੂਰ ਦਿਓ। ਬਣੇ ਰਹੋ ਲੋਕ ਆਵਾਜ਼ ਟੀਵੀ ਦੇ ਨਾਲ। ਧੰਨਵਾਦ।